ਤੇ ਸ਼ਹੀਦਾਂ ਦੇ ਸਰਤਾਜ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਆ, ਲੇਕਿਨ ਗੁਰੂ ਨਾਨਕ ਸਾਹਿਬ ਦੇ ਵੇਲੇ ਦੇ ਵੀ ਦੋ ਸ਼ਹੀਦ ਹਨ। ਇੱਕ ਹੈ ਕਾਜੀ ਰੁਕਨਦੀਨ ਜੀ ਤੇ ਦੂਜੇ ਨੇ ਭਾਈ ਤਾਰੂ ਪੋਪਟ। ਸਭ ਤੋਂ ਛੋਟੀ ਉਮਰ ਦਾ ਪਹਿਲਾ ਸ਼ਹੀਦ ਭਾਈ ਤਾਰੂ ਪੋਪਟ ਆ। ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਉਹਦਾ ਜ਼ਿਕਰ ਆ। ਤੇ ਕਾਜੀ ਰੁਕਨਦੀਨ ਜੀ ਜਿਹੜੇ ਮੱਕੇ ਦੇ ਉਸ ਸਮੇਂ ਦੇ ਵੱਡੇ ਕਾਜੀ ਸਨ, ਜਿਨ੍ਹਾਂ ਨਾਲ ਗੁਰੂ ਨਾਨਕ ਸਾਹਿਬ ਨੇ ਇੱਕ ਸਾਲ ਉੱਥੇ ਰਹਿ ਕੇ ਵਿਚਾਰ ਕੀਤੀ ਤੇ ਉਹਨੇ ਮੰਨ ਲਿਆ ਵੀ ਇਹੋ ਹੀ ਅੱਲਾ ਆ। ਤੇ ਕਾਜੀ ਰੁਕਨਦੀਨ ਨੂੰ ਸ਼ਹੀਦ ਹੀ ਤਾਂ ਕੀਤਾ ਗਿਆ ਵੀ ਉਹਨੇ ਕਿਸੇ ਬੰਦੇ ਨੂੰ ਅੱਲਾ ਆਖਿਆ। ਅੱਜ ਕਬਰਾਂ 'ਤੇ ਤੇਲ ਪਾਉਣਾ ਸਾਡਾ ਰਿਵਾਜ ਹੈ, ਕੋਈ ਮੁਸਲਮਾਨ ਕਬਰ ਤੇ ਤੇਲ ਨਹੀਂ ਜੇ ਪਾਉਂਦਾ। ਉਹ ਮੰਨਦਾ ਤੇ ਕੇਵਲ ਅੱਲਾ ਨੂੰ ਆ, ਉਹ ਪੜ੍ਹਦਾ ਤੇ ਕੇਵਲ ਕੁਰਾਨ ਸ਼ਰੀਫ ਆ। ਤੇ ਕਾਜੀ ਰੁਕਨਦੀਨ ਸਾਹਿਬ ਜੀ ਨੂੰ ਇਸ ਕਰਕੇ ਸ਼ਹੀਦ ਕੀਤਾ ਗਿਆ, ਉਹਨੇ ਕਿਸੇ ਬੰਦੇ ਨੂੰ ਅੱਲਾ ਕਹਿਤਾ ਤੇ ਉਹਦੀ ਸ਼ਹੀਦੀ ਹੋਈ। ਉਹਨੂੰ ਅੱਧਾ ਅੱਧਾ ਜ਼ਮੀਨ ਤੇ ਗੱਡ ਕੇ, ਉਹਦੇ ਉੱਤੇ ਦਹੀਂ ਪਾ ਕੇ, ਕੁੱਤਿਆਂ ਕੋਲ ਪੜਵਾ ਕੇ ਉਹਨੂੰ ਸ਼ਹੀਦ ਕੀਤਾ ਗਿਆ। ਉਹ ਵਾ ਸਿੱਖ ਜਗਤ ਦਾ ਵੱਡਾ ਸ਼ਹੀਦ, ਗੁਰੂ ਨਾਨਕ ਸਾਹਿਬ ਦੇ ਵੇਲੇ ਦੇ ਸ਼ਹੀਦ। ਤੇ ਉਹਨਾਂ ਤੋਂ ਲੈ ਕੇ ਅੱਜ ਤੱਕ ਸ਼ਹੀਦ ਹੀ ਬੇਅੰਤ ਨੇ। ਪਰ ਖਾਲਸਾ ਜੀ, ਉਹ ਦਿਨ ਭੁੱਲੇ ਨਹੀਂ ਜਾ ਸਕਦੇ ਜਿੱਦਣ ਸਾਡੇ ਸਿਰਾਂ ਦੇ ਮੁੱਲ ਪਏ।